ਆ ਦੇਖੋ, ਟੌਪ ਤੇ ਨਿਗਾਹ ਕਰਾਉਣੇ ਆ।
ਠੀਕ ਆ।
ਟੌਪ 99 ਰੁਪਏ ਦਾ ਵੀਰੇ, ਲੇਡੀ ਟੌਪ ਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆ 99 ਦਾ ਬਾਈ?
ਹਾਂਜੀ।
ਆਹ।
ਆ ਦੇਖੋ।
ਆ ਵੀ 99 ਦਾ ਹੈ ਬਾਈ।
ਕ੍ਰੌਪ ਟੌਪ।
ਇਹ ਵੀ 99 ਦਾ ਦੇਖ ਲੈ।
ਆ ਵੀ 99 ਦਾ ਯਾਰ, ਕਮਾਲ ਕੀਤੀ ਪਈ ਯਾਰ ਜਮਾ। ਇੰਨਾ ਰੇਟ ਤਾਂ ਬਾਈ, ਇਹ ਇਹੋ ਜਿਹਾ ਰੇਟ ਤਾਂ ਦਿੱਲੀ ਤੋਂ ਨਹੀਂ ਮਿਲਦਾ ਹੋਣਾ ਯਾਰ।
650 ਰੁਪਏ ਦੀ ਹੁੱਡੀ ਹੈ ਵੀਰੇ, ਤੁਹਾਨੂੰ ਮਿਲੂ 299 ਰੁਪਏ ਦੀ। ਹਲੋ, ਬੈਕ।
650 ਵਾਲੀ 299 ਦੀ।
ਹਾਂਜੀ,
ਕਮਾਲ ਕਰੀ ਜਾਂਦਾ ਯਾਰ ਬਾਈ ਯਾਰ, ਇੰਨਾ ਡਿਸਕਾਊਂਟ ਯਾਰ।
ਕੋਟੀ ਵੀਰੇ ਤੁਹਾਨੂੰ 200 ਰੁਪਏ ਦੀ, ਦੇਖੋ ਲੋ।
ਆਹਾ 200 ਦੀ ਬਾਈ।
ਕੋਟੀ ਯਾਰ, ਲੈ।
ਯਾਰ ਆਹ ਕੋਟੀ 200 ਦੀ ਦਈ ਜਾਂਦਾ ਯਾਰ ਬੰਦਾ, ਸਰਾ ਯਾਰ।
ਲਓ ਵੀ, ਚੈੱਕ ਕਰੋ।
ਲੈ ਵੀਰੇ, ਚੱਕ ਲੈ 200 ਦੀ ਕੋਟੀ।
ਜਿਹੜੀ ਮਰਜ਼ੀ ਲੈ ਜਾ, 200 ਦੀ ਹੈ।
ਹਾਂ।
ਆ ਬਾਈ 200 ਵਾਲੀਆਂ ਕੋਟੀਆਂ ਚੈੱਕ ਕਰੋ ਵੀ, ਤੁਹਾਨੂੰ ਕਿਸੇ ਪਾਸੇ 200 ਦੀ ਲੱਗਦੀਆਂ, 200 ਦੀਆਂ ਸ਼ਰਟਾਂ ਨਹੀਂ ਮਿਲਦੀਆਂ ਬਾਈ ਹੈ।
ਟੀ-ਸ਼ਰਟ ਦੇਖੋ ਵੀਰੇ, ਲੋ 300 ਰੁਪਏ ਦੀ ਟੀ-ਸ਼ਰਟ ਵੀਰੇ, ਲੋ।
ਲਓ ਜੀ। ਕਿੰਨੇ ਦੀ ਬਾਈ?
300 ਰੁਪਏ।
300 ਦੀ ਆਹ ਵਾਲੀ।
ਹਾਂ ਵੀਰੇ, 550 ਰੁਪਏ ਦੀ।
ਐ ਜੀ ਮੈਂ ਬਾਜ਼ਾਰੋਂ ਬਾਈ 800 ਦੀ ਲੈ ਕੇ ਆਇਆ ਸੀ।
ਮੈਂ ਕਹਿੰਦਾ ਪੂਰੀ ਵਧੀਆ ਯਾਰ।
ਹਲੋ।
ਕਮਾਲ ਕਰੀ ਜਾਂਦਾ ਯਾਰ ਬਾਈ, ਆਹ ਦੇਖ ਕੱਪੜਾ ਦੇਖ ਬਾਈ।
ਦੇਖ ਲਓ ਵੀਰੇ।
ਆ ਨੇੜੇ ਹੋ ਕੇ ਚੈੱਕ ਕਰਾ।
ਉਵੇਂ ਨਹੀਂ ਹੈਗੀ।
ਇਹਦਾ ਰੇਟ ਬਾਈ 25 ਡਾਲਰ ਆ। 25 ਡਾਲਰ ਨੂੰ ਤੁਸੀਂ ਇਹ ਕੈਨੇਡਾ ਨਾਲ ਕਰ ਲਓ, ਯੂਐਸ ਨਾਲ ਕਰ ਲਓ, ਜਿਆਦਾ ਹੋ ਬਾਈ। ਕਿੰਨੇ ਦੀ ਵੈਸੇ ਇਹ ਸ਼ਰਟ?
ਵੀਰੇ ਵੈਸੇ 5-600 ਰੁਪਏ ਦੀ ਸ਼ਰਟ ਤੁਹਾਨੂੰ ਮਿਲਣੀ ਮਿਲਣੀ ਹੈ ਹਰੇਕ ਦੁਕਾਨ ਹਾਂ, ਆਪਣੇ ਕੋਲ 300 ਦੀ।
ਹਰੇਕ ਦੁਕਾਨ ਤੋਂ। 300 ਦੀ ਲੈ ਵੀ, 300 ਦੀ ਲੈ ਜਾਓ ਇੱਥੋਂ ਆ ਕੇ ਅੱਧੇ ਬਾਈ। ਕੁਆਲਿਟੀ ਫੁੱਲ ਆ ਯਾਰ।
ਲੈਣਾ ਵੀਰੇ, ਆ ਦੇਖ, ਇੱਕ ਹੋਰ ਆਫਰ, ਗਰਮੀਆਂ ਲੋਅਰ ਲੈਣਾ ਵੀਰੇ, 200 ਰੁਪਏ ਦਾ ਦੇਖ ਲੈ।
ਆ 200 ਦਾ ਬਾਈ?
200 ਲੋਅਰ।
ਆਹ ਵਾਲੀ।
ਚੱਕ।
ਬੱਲੇ।
ਗਰਮੀਆਂ ਦਾ ਲੋਅਰ ਹੈ ਵੀਰੇ, ਐਨਐਸ
ਲੈ ਬਈ, 200 ਲੋਅਰ ਤੁਸੀਂ ਤਾਂ ਕਦੇ ਦਿਖਾ ਦਿਓ ਆਪਣੇ ਮੋਗੇ ਦੇ ਵਿੱਚ, ਬਰਨਾਲੇ ਵਿੱਚ ਤਾਂ ਦਿਖਾ ਦਿਓ, 200 ਲੋਅਰ ਮਿਲਦੀ ਹੋਊ। ਆਹ
ਕਲਰ ਵੀ ਨਾਲੇ ਇੰਪੋਰਟਡ ਰੰਗ ਹੈ ਵੀਰੇ।
ਮਿਲ ਜਾਂਦੀ ਹੈ ਬਾਈ, ਇਹ ਜੀ ਨਹੀਂ ਮਿਲਦੀ। ਇਹ ਜੀ ਨਹੀਂ ਮਿਲਦੀ। ਹਾਂ, ਸ਼ਹਿਰ ਦੇ ਵਿੱਚ।
ਲੈ ਬਈ, ਆਹ ਤਾਂ ਮਾਡਰਨ ਹੀ ਕੰਮ ਆ ਗਿਆ, ਲੈ ਦੇਖ ਲੈ।
1500 ਦੀ ਪੈਂਟ ਹੈ ਵੀਰੇ ਵੈਸੇ।
ਇਹ ਹੁਣ ਤੂੰ ਬਾਈ 1400 ਦੀ ਲਾਉਣਾ, 1400 ਦੀ?
15, 14, 1500 ਦੀ ਵੇਚ ਦੇਈਦੀ ਹੈ ਵੀਰੇ, ਹੁਣ ਆਪਾਂ 700 ਰੁਪਏ ਦੀ ਕੱਢਣੀ।
700 ਦੀ।
700 ਦੀ ਆ, 1400 ਵਾਲੀ ਵੀ।
ਹਾਂਜੀ ਹਾਂਜੀ।
ਲਓ ਵੀ ਅੱਜ ਤੁਹਾਡਾ ਬਹੁਤ ਵੱਡਾ ਫਾਇਦਾ ਕਰਾਉਣਾ ਬਾਈ, ਮੋਮ ਡੈਡ ਕਲੈਕਸ਼ਨ ਵਾਲੇ ਦੇ ਖੜੇ ਆ ਬੱਧਨੀ ਕਲਾਂ ਦੇ ਵਿੱਚ, ਤੇ 99 ਰੁਪਏ ਦੇ ਵਿੱਚੋਂ ਕੋਈ ਵੀ ਲੀੜਾ ਕੱਪੜਾ, ਬ੍ਰਾਂਡ ਕੱਪੜੇ ਸਟਾਰਟ ਹੋ ਜਾਂਦੇ ਆ। ਪਹਿਲਾਂ ਬਾਈ ਨਾਲ ਬੁਲਾਉਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ
ਤੇ ਬਾਈ ਕਾਰਨ ਕੀ ਆ ਬਾਈ ਇੰਨਾ ਸਸਤਾ ਡਿਸਕਾਊਂਟ ਦੇਣ ਦਾ?
ਬਈ ਆਪਾਂ ਸ਼ਾਪ ਯਾਰ ਮੋਗੇ ਸ਼ਿਫਟ ਕਰਨੀ ਆ।
ਅੱਛਾ, ਮੋਗੇ ਸ਼ਾਪ ਕਰਨੀ ਸ਼ਿਫਟ ਬਾਈ, ਜਿੰਨਾ ਇੱਥੇ ਸਟਾਕ ਪਿਆ ਸਾਰਾ ਚੁਕਾ ਦੇਣਾ ਹੈ।
ਹਾਂਜੀ, ਸਾਰਾ ਕਲੀਅਰ।
ਜਮਾ ਬਾਈ ਘੱਟ ਰੇਟ ਦੇ ਵਿੱਚ ਚੁਕਾ ਦੇਣਾ ਬਾਈ ਨੇ। ਸ਼ਾਪ ਆ ਜਿਹੜੀ ਵੱਡੀ ਕਰਨੀ ਕਹਿ ਲਓ ਜਾਂ ਮੋਗੇ ਕਿਸੇ ਵੱਡੇ ਸ਼ਹਿਰ ਦੇ ਵਿੱਚ ਲੈ ਜਾਣੀ ਆ, ਇਸ ਕਰਕੇ ਸਾਰੇ ਜਿੰਨੇ ਵੀ ਬਾਈ ਦੇ ਕੋਲੇ ਕੱਪੜੇ ਪਏ ਆ। ਤੇ ਪਹਿਲੀ ਗੱਲ ਆ, ਮਾੜਾ ਕੱਪੜਾ ਤਾਂ ਕੋਈ ਹੈ ਹੀ ਨਹੀਂਗਾ ਬਾਈ, ਭਾਵੇਂ 99 ਵਾਲਾ ਲਓ ਭਾਵੇਂ 700 ਵਾਲਾ ਲਓ ਹਨਾ ਵੀ, ਮਾੜਾ ਤਾਂ ਕੋਈ ਕੱਪੜਾ ਬਾਈ। 99 ਸ਼ੁਰੂ ਹੋਏ, ਕਿੰਨੇ ਤੱਕ ਉੱਠ ਜਾਂਦੇ ਆ?
99 ਤੋਂ ਲੈ ਕੇ ਵੀਰੇ, ਜਿਵੇਂ ਆਪਾਂ ਨੂੰ ਆ ਦੇਖੋ, ਟੌਪ ਤੇ ਨਿਗਾਹ ਕਰਾਉਣੇ ਆ।
ਠੀਕ ਆ।
ਟੌਪ 99 ਰੁਪਏ ਦਾ ਵੀਰੇ, ਲੇਡੀ ਟੌਪ ਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆ 99 ਦਾ ਬਾਈ?
ਹਾਂਜੀ।
ਆਹ।
ਗੱਲ ਆ ਵੀ 99 ਦਾ ਹੈ ਬਾਈ।
ਆ ਦੇਖੋ। ਕ੍ਰੌਪ ਟੌਪ।
ਇਹ ਵੀ 99 ਦਾ ਦੇਖ ਲੈ।
ਆ ਵੀ 99 ਦਾ ਯਾਰ, ਕਮਾਲ ਕੀਤੀ ਪਈ ਯਾਰ ਜਮਾ। ਇੰਨਾ ਰੇਟ ਤਾਂ ਬਾਈ, ਇਹ ਇਹੋ ਜਿਹਾ ਰੇਟ ਤਾਂ ਦਿੱਲੀ ਤੋਂ ਨਹੀਂ ਮਿਲਦਾ ਹੋਣਾ ਯਾਰ।
ਹਾਂ ਵੀਰੇ, ਲੁਧਿਆਣਾ ਵੀਰੇ, ਦਿੱਲੀ, ਜਿੱਥੋਂ ਮਰਜ਼ੀ ਟਰਾਈ ਕਰ ਲਿਓ।
ਅੱਛਾ।
350, 450 ਟੌਪ ਵੀਰੇ ਘੱਟੋ ਘੱਟ।
ਆਹ ਕਿੰਨੇ ਦਾ ਬਾਈ?
ਇਹ ਵੀ 99 ਰੁਪਏ ਵੀਰੇ।
ਆ 99 ਰੁਪਏ ਦਾ ਹੈ।
ਹਾਂਜੀ ਵੀਰੇ, ਹਲੋ, ਕ੍ਰੌਪ ਟੌਪ ਜੋ ਅੱਜ ਕੱਲ ਚੱਲਦੇ ਆ ਦੇਖੋ।
ਵਾਹ ਜੀ ਵਾਹ।
ਲਓ ਜੀ।
ਬਈ ਆਹ ਦੇਖ ਸਕਦੇ ਹੋ ਬਾਈ, 99 ਰੁਪਏ ਦੇ ਵਿੱਚ ਜਿਹੜਾ ਮਰਜ਼ੀ ਲੈ ਜਾਓ ਇੱਥੋਂ ਆ ਕੇ ਨਾ ਬਾਈ। ਇਹ ਲੇਡੀਜ਼ ਵਾਲੇ ਬਾਈ ਸਾਰੇ?
ਹਾਂਜੀ ਵੀਰੇ, ਲੇਡੀਜ਼।
ਲਓ ਜੀ, ਚੈੱਕ ਕਰੋ ਬਾਈ, 99 ਰੁਪਈਆਂ ਦੇ ਵਿੱਚ ਜਿਹੜਾ ਮਰਜ਼ੀ। ਤੇ ਬਾਕੀ ਬਾਈ ਅੱਛਾ, ਹੁੱਡੀਆਂ ਵੀ ਹੈਗੀਆਂ।
ਅੱਗੇ ਵੀਰੇ ਆ ਹੁੱਡੀਆਂ ਆ ਗਈਆਂ। ਵੀਰੇ ਜਿਵੇਂ ਹਾਂਜੀ, ਆਹ 650 ਰੁਪਏ ਦੀ ਹੁੱਡੀ ਹੈ ਵੀਰੇ, ਤੁਹਾਨੂੰ ਮਿਲੂ 299 ਰੁਪਏ ਦੀ।
ਸਿਆਲ ਵਾਲੀਆਂ ਤਾਂ ਵੈਸੇ ਹਾਂ।
ਹਲੋ, ਬੈਕ।
650 ਵਾਲੀ 299 ਦੀ।
299 ਦੀ।
ਕਮਾਲ ਕਰੀ ਜਾਣਾ ਯਾਰ ਬਾਈ ਯਾਰ, ਇੰਨਾ ਡਿਸਕਾਊਂਟ ਯਾਰ। ਬੱਲੇ ਹੈ।
ਕ੍ਰੌਪ ਤੇ ਵਿੱਚ ਲੋ ਹਲੋ, ਕ੍ਰੌਪ ਦੀ ਹੁੱਡੀ, ਕਲਰ ਹੈਗੇ ਵੀਰੇ ਇਹਦੇ ਵਿੱਚ।
ਇਹ ਕਿੰਨੇ? ਇਹ ਵੀ 200 ਕਿੰਨੇ ਦੀ?
99 ਵੀਰੇ, 299।
300 ਦੀ ਲਾ ਲਓ ਹਿਸਾਬ ਦੀ, 200।
ਕਰਨ ਵਾਲੀ ਆ ਅਮਰਦੀਪ, ਠੰਡ ਹੁੰਡੇ ਲੰਗੀ ਨਹੀਂ, ਠੰਡ ਹੈਗੀ ਆ।
ਠੰਡ ਹੈਗੀ ਆ।
ਲੈ ਜਾਊਗਾ, ਉਹਦਾ ਫਾਇਦਾ ਹੀ ਆ।
ਆ ਮਹੀਨਾ ਡੇਢ ਮਹੀਨਾ ਤਾਂ ਖਾਓ, ਮਹੀਨਾ ਕੁ ਤਾਂ ਮਾਰਚ ਦਾ ਮਹੀਨਾ ਦਾ ਬਾਈ ਚੱਲੂਗੀ। ਜਲਦੀ ਜਲਦੀ ਲੈ ਜਾਓ ਕੱਪੜੇ ਯਾਰ, ਬਹੁਤ ਸਿਰਾ ਡਿਸਕਾਊਂਟ ਲਾਈ ਜਾਂਦਾ, ਅਗਲੇ ਸਾਲ ਵੀ ਕੰਮ ਆਉਣਗੇ ਤੁਹਾਡੇ।
ਦਿਖਾਉਂਦੇ ਆ, ਟੀ-ਸ਼ਰਟ ਦੇਖੋ ਵੀਰੇ, ਹਲੋ, 300 ਰੁਪਏ ਦੀ ਟੀ-ਸ਼ਰਟ ਵੀਰੇ, ਹਲੋ।
ਲਓ ਜੀ। ਕਿੰਨੇ ਦੀ ਬਾਈ?
300 ਰੁਪਏ।
300 ਦੀ ਆਹ ਵਾਲੀ।
ਹਾਂ ਵੀਰੇ, 550 ਰੁਪਏ ਦੀ।
ਐ ਜੀ ਮੈਂ ਬਾਜ਼ਾਰੋਂ ਬਾਈ 800 ਦੀ ਲੈ ਕੇ ਆਇਆ ਸੀ।
ਮੈਂ ਕਹਿੰਦਾ ਪੂਰੀ ਵਧੀਆ ਯਾਰ।
ਹਲੋ,
ਕਮਾਲ ਕਰੀ ਜਾਂਦਾ ਯਾਰ ਬਾਈ, ਆਹ ਦੇਖ ਕੱਪੜਾ ਦੇਖ ਬਾਈ, ਤੁਹਾਨੂੰ ਇੱਥੋਂ ਕੈਮਰੇ ਦੇ ਵਿੱਚ ਨਹੀਂ ਪਤਾ ਲੱਗਣਾ, ਹੁਣ ਮੈਨੂੰ ਫੀਲ ਹੋ ਰਿਹਾ ਵੀ ਕੱਪੜਾ ਦੇਖੋ ਯਾਰ, ਬ੍ਰਾਂਡਡ ਆ ਪੂਰਾ। 300 ਦੀ ਬਾਈ ਇਹ?
ਹਾਂਜੀ, 300
ਉਹ ਬੱਲੇ, ਉਹ ਬੱਲੇ ਤੇਰੇ।
ਲਓ ਵੀਰੇ।
ਕੁਆਲਿਟੀ ਯਾਰ, ਮੈਂ ਕਹਿੰਦਾ ਯਾਰ ਬਾਈ ਆ ਤਾਂ ਬ੍ਰਾਂਡ ਹੀ ਹੈ ਇੱਕ ਹਿਸਾਬ ਦਾ ਬਾਈ, ਕਿ ਨਹੀਂ ਯਾਰ? ਜਮਾ ਨਵਾਂ ਬ੍ਰਾਂਡ ਯਾਰ, ਕੱਪੜਾ ਦੇਖੋ ਯਾਰ।
ਜੀਨ ਆਪਣੇ ਕੋਲ ਜੀਨਾਂ ਦੇਖੋ, ਜਿਵੇਂ ਜੀਨ ਮੰਨ ਲਓ 11 1200 ਵਾਲੀ ਜੀਨ ਹੈ ਨਾ, ਆਪਾਂ ਤੁਹਾਨੂੰ ਸਿਰਫ ਦੇਵਾਂਗੇ 700 ਰੁਪਏ ਜੀਨ ਵੀਰੇ। ਹਲੋ, ਨੀ ਕੱਟ 700 ਰੁਪਏ ਦੀ ਜੀਨ ਵੀਰੇ।
ਕਿੰਨੇ ਬਾਈ? 700 ਦੀ ਜੀਨ ਬਾਈ?
ਹਾਂ ਵੀਰੇ, ਨੀ ਕੱਟ ਜੋ ਟ੍ਰੈਂਡ ਅੱਜ ਕੱਲ ਚੱਲਦਾ, ਠੀਕ ਹੈ।
ਆ ਬਾਈ ਰੇਟ ਦੇਖੋ ਇਹਦਾ, ਆਹ ਸ਼ਰਟ ਦਾ ਰੇਟ $25 ਆ ਬਾਈ।
ਹਾਂ ਲੈ ਬਾਈ।
$25 ਕਿੱਥੇ ਅੜ ਜਾਂਦੇ ਆ ਹੈ? ਆ ਨੇੜੇ ਹੋ ਕੇ ਦਿਖਾਈ ਬਾਈ।
ਦੇਖ ਲਓ ਵੀਰੇ।
ਆ ਨੇੜੇ ਹੋ ਕੇ ਚੈੱਕ ਕਰਾ।
ਉਵੇਂ ਨਹੀਂ ਹੈਗੀ।
ਇਹਦਾ ਰੇਟ ਬਾਈ $25 ਆ। $25 ਨੂੰ ਤੁਸੀਂ ਇਹ ਕੈਨੇਡਾ ਨਾਲ ਕਰ ਲਓ, US ਨਾਲ ਕਰ ਲਓ, ਜਿਆਦਾ ਹੋ ਬਾਈ। ਕਿੰਨੇ ਦੀ ਵੈਸੇ ਇਹ ਸ਼ਰਟ?
ਵੀਰੇ ਵੈਸੇ 5-600 ਰੁਪਏ ਦੀ ਸ਼ਰਟ ਤੁਹਾਨੂੰ ਮਿਲਣੀ ਮਿਲਣੀ ਹੈ ਹਰੇਕ ਦੁਕਾਨ।
ਹਰੇਕ ਦੁਕਾਨ ਤੋਂ।
ਹਾਂ, ਆਪਣੇ ਕੋਲ 300 ਦੀ।
300 ਦੀ ਲੈ ਵੀ, 300 ਦੀ ਲੈ ਜਾਓ ਇੱਥੋਂ ਆ ਕੇ, ਅੱਧੇ ਅੱਧ ਮੌ ਦਾ ਫਰਕ ਆ, ਵਾਹ ਜੀ ਵਾਹ।
ਜੀਨ ਵੀਰੇ 700 ਰੁਪਏ, ਜਿਹੜੀ ਮਰਜ਼ੀ ਬ੍ਰਾਂਡ ਤੋਂ ਬ੍ਰਾਂਡ ਜੀਨ ਆ ਲਓ।
ਬ੍ਰਾਂਡ ਤੋਂ ਬ੍ਰਾਂਡ ਜੀਨ ਬਾਈ, ਜਿਹੋ ਜੀ ਮਰਜ਼ੀ ਤੁਸੀਂ ਚਾਹੀਦੀ ਹੈ ਤੁਹਾਨੂੰ। ਇਹ ਕਿੰਨੇ ਦੀ? 700 ਦੀ ਬਾਈ?
700 ਵੀਰੇ,
700 ਦੀ।
ਮਰਜ਼ੀ ਚੀਜ਼ ਲੈ ਜਾਓ, ਕਹਿੰਦੇ 700 ਦੀ ਆ।
ਯਾਰ ਆਹ ਬਾਈ ਬੜਾ ਤਗੜਾ ਡਿਸਕਾਊਂਟ ਲਾਇਆ ਬਾਈ ਨੇ। ਬਾਈ ਨੇ ਦੁਕਾਨ ਕਰਨੀ ਹੈ ਸ਼ਿਫਟ ਵੱਡੇ ਕਿਤੇ ਸ਼ਹਿਰ ਦੇ ਵਿੱਚ।
ਲੈ ਬਈ, ਆਹ ਤਾਂ ਮਾਡਰਨ ਹੀ ਕੰਮ ਆ ਗਿਆ, ਲੈ ਦੇਖ ਲੈ।
1500 ਦੀ ਪੈਂਟ ਹੈ ਵੀਰੇ ਵੈਸੇ।
ਇਹ ਹੁਣ ਤੂੰ ਬਾਈ 1400 ਦੀ ਲਾਉਣਾ, 1400 ਦੀ?
15 14 1500 ਦੀ ਵੇਚ ਦੇਈਦੀ ਹੈ ਵੀਰੇ, ਹੁਣ ਆਪਾਂ 700 ਰੁਪਏ ਦੀ ਕੱਢਣੀ।
700 ਦੀ।
700 ਦੀ ਆ, 1400 ਵਾਲੀ ਵੀ।
ਹਾਂਜੀ।
ਬੱਲੇ ਯਾਰ, ਕਮਾਲ ਕਰੀ ਜਾਂਦਾ ਬਾਈ ਯਾਰ।
ਸ਼ਰਟਾਂ ਆ ਗਈਆਂ ਵੀਰੇ ਅੱਗੇ, ਲਓ ਦੇਖੋ।
ਬਾਈ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਪਹਿਲਾਂ ਬਾਈ ਇੰਨੇ ਦੀ ਵੇਚਦਾ ਸੀਗਾ, ਹੁਣ ਡਿਸਕਾਊਂਟ ਆ, ਹੁਣ ਡਿਸਕਾਊਂਟ ਆ, ਪਹਿਲਾਂ ਇੰਨੇ ਦੀ ਵੇਚਦਾ, ਇਹ ਨਹੀਂਗਾ ਵੀ
ਕੱਪੜਾ ਵੀ ਨਾਮ ਹੀ ਨਹੀਂ ਹੈਗਾ, ਮਤਲਬ ਉਹੀ ਰੱਦੀ
ਆ ਬਾਈ ਆ ਸ਼ਰਟਾਂ ਬੜੀਆਂ ਸੋਹਣੀਆਂ, ਇਹਦਾ ਕੀ ਰੇਟ ਚ ਲੱਗਣਗੇ?
ਵੀਰੇ ਤੁਹਾਨੂੰ 300 ਲਾ ਦਾਂਗੇ ਯਾਰ।
300 ਦੀ ਬਸ? ਲੈ ਬਾਈ 300 ਦੀ।
ਫੁੱਲ ਗਾਰੰਟੀ ਹੈ ਵੀਰੇ, ਰੰਗ ਉੱਡ ਜੇ, ਕੁਝ ਵੀ ਸ਼ਰਿੰਕ ਹੋ ਜੇ, ਆਪਣੀ ਜ਼ਿੰਮੇਵਾਰੀ ਆ ਫੁੱਲ ਬਈ।
ਚੱਕੋ, ਕਰੋ check ਬਾਈ। ਸਾਰੀ ਫੁੱਲ ਜ਼ਿੰਮੇਵਾਰੀ ਆ।
ਫੁੱਲ ਲੈ ਵੀਰੇ।
ਠੀਕ ਆ ਬਾਈ, ਫਿਰ ਤਾਂ ਸਹੀ ਆ ਯਾਰ।
ਬਾਈ ਸ਼ਰਟਾਂ ਰੰਗ ਚੈੱਕ ਕਰੋ ਬਾਈ।
ਬਾਈ 300 ਦੀ ਸ਼ਰਟ ਦੇਖ ਲਓ।
ਹਾਂ ਸਿਰਾ ਯਾਰ ਬੰਦੇ ਯਾਰ।
ਇੰਨੀ ਵਧੀਆ ਯਾਰ, ਬਹੁਤ ਵਧੀਆ ਵਾ।
ਓਏ ਹੋਏ।
ਅਮਰੀ ਚੈੱਕ ਕਰ ਕੱਪੜਾ ਕਿਵੇਂ ਆ, ਬੰਦੇ ਨੂੰ ਦੱਸ।
ਬਾਈ ਕੱਪੜਾ ਦੱਸਦਾ ਵਾ ਤੇ ਮਹਿੰਗਾ ਕੱਪੜਾ ਪੂਰਾ ਨਾ।
ਹਲੋ। ਜੇ ਵੀਰੇ ਕੋਈ ਆਪਣਾ ਹੋਰ ਸਰਦੀਆਂ ਵਾਲਾ ਕੱਪੜਾ ਲਊਗਾ, ਸਰਦੀਆਂ ਵਾਲੇ ਕੱਪੜੇ ਵੀ ਬਹੁਤ ਵੱਡੀ ਆਫਰ ਹੈ ਵੀਰੇ।
ਸਰਦੀਆਂ ਵਾਲੇ ਬਾਈ, ਸਰਦੀਆਂ ਵਾਲੇ ਕੱਪੜੇ ਤੇ ਜੇ ਕਿਸੇ ਨੂੰ ਚਾਹੀਦੇ ਆ।
ਦੇਖੋ ਲੋਅਰ ਸਰਦੀਆਂ ਵਾਲੇ।
ਲਓ ਜੀ। ਵੈਸੇ ਤਾਂ ਸਰਦੀਆਂ ਲੰਘ ਚੱਲੀਆਂ, ਪਰ ਫਿਰ ਵੀ ਹੈਗੀਆਂ ਹਜੇ ਮਾੜੀਆਂ ਮੋਟੀਆਂ।
ਬਈ ਜਿਹੜੇ ਵੀਰ ਨੇ ਬਾਹਰ ਬੂਰ ਲੈ ਕੇ ਆਏ।
ਹਾਂ, ਬਾਹਰ ਆਉਣ ਵਾਸਤੇ ਡਿਸਕਾਊਂਟ। ਕਿੰਨੇ ਦੀ ਲੱਗੂ ਬਾਈ ਆਹ?
ਇਹ ਵੀਰੇ ਪੈ ਜੂ ਆਪਾਂ ਨੂੰ 550।
550 ਦੀ ਆਹ ਲੋ।
ਵੀਰੇ 1100 ਰੁਪਏ ਲੋਅਰ ਆ, 400 ਜਿਸਮ ਕੱਪੜਾ ਸਕੈਚਰ
ਬਾਈ ਇਹ ਗੌਰ ਕਰਿਓ, ਜੇ ਕਿਸੇ ਨੇ ਬਾਹਰ ਜਾਣਾ ਨਾ, ਬਾਹਰ ਜਾਣ ਲਈ ਕੱਪੜੇ ਲੈਣੇ ਆ ਬਾਈ, ਘੱਟੋ ਘੱਟ 12-1300 ਦੀ ਲੋਅਰ ਮਿਲਦੀ ਆ ਤੇ ਇੱਥੇ ਸਿਰਫ 550 ਦੀ।
ਹਾਂਜੀ।
ਕਮਾਲ ਆ।
ਕੁਆਲਿਟੀ ਦੇਖ ਯਾਰ ਅਮਰਦੀਪ।
ਬਾਈ, ਕੁਆਲਿਟੀ ਫੁੱਲ ਆ ਯਾਰ।
ਲੈਣਾ ਵੀਰੇ, ਆ ਦੇਖ ਇੱਕ ਹੋਰ ਆਫਰ, ਗਰਮੀਆਂ ਲੋਅਰ ਲੈਣਾ ਵੀਰੇ 200 ਰੁਪਏ ਦਾ ਦੇਖ ਲੈ।
ਆ 200 ਦਾ ਬਾਈ?
ਆਹ ਵਾਲੀ ਬੱਲੇ।
ਚੱਕ।
ਗਰਮੀਆਂ ਦਾ ਲੋਅਰ ਆ ਵੀਰੇ, ਐਨਐਸ ਕੱਪੜਾ।
ਲੈ ਬਈ, 200 ਲੋਅਰ ਤੁਸੀਂ ਤਾਂ ਕਦੇ ਦਿਖਾ ਦਿਓ ਆਪਣੇ ਮੋਗੇ ਦੇ ਵਿੱਚ, ਬਰਨਾਲੇ ਵਿੱਚ ਤਾਂ ਦਿਖਾ ਦਿਓ, 200 ਲੋਅਰ ਮਿਲਦੀ ਹੋਊ। ਆਹ
ਕਲਰ ਵੀ ਨਾਲੇ ਇੰਪੋਰਟਡ ਰੰਗ ਆ ਵੀਰੇ।
ਮਿਲ ਜਾਂਦੀ ਹੈ ਬਾਈ, ਇਹ ਜੀ ਨਹੀਂ ਮਿਲਦੀ। ਇਹ ਜੀ ਨਹੀਂ ਮਿਲਦੀ, ਹਾਂ।
ਲੈ, ਰੰਗ ਵੀ ਵੀਰੇ ਨਾਲੇ ਸਾਰੇ ਇੰਪੋਰਟਡ ਐਨਐਸ ਕੱਪੜਾ, ਡਰਾਈ ਫਿਟ ਕੱਪੜਾ।
ਕਿੰਨੇ ਦੇ? 2-200 ਵਾਲੀਆਂ ਬਾਈ?
2-200 ਵੀਰੇ।
ਬਾਈ 2-200 ਜੇ ਲੋਅਰਾਂ ਯਾਰ ਚੈੱਕ ਕਰੋ ਬਾਈ, ਗਰਮੀ ਦਾ ਸਟਾਕ ਚੈੱਕ ਕਰੋ ਤੁਸੀਂ ਕੇਰਾਂ। ਤੇ ਬੱਧਨੀ ਵਾਲੇ, ਜੇ ਬੱਧਨੀ ਵਾਲੇ ਬੰਦੇ ਦੇਖਦੇ ਤਾਂ ਜਰੂਰ ਆਓ ਬਾਈ ਦੇ ਕੋਲੇ।
ਇੱਕ ਉਹ ਹੁੱਡੀ।
ਬਾਕੀ ਤਾਂ ਬਾਹਰਾਂ ਨੂੰ ਪਤਾ ਹੀ ਹੈ ਨਾ ਬਾਈ।
ਚੱਕੋ ਪੀਲੀ ਹੁੱਡੀ, ਹਾਂ ਚੱਕੋ, ਆ ਚੱਕੋ।
ਆਹ ਵਾਲੇ ਲੈ ਵੀ, ਇਹ ਵੀ ਜੇ ਕਿਸੇ ਨੇ ਬਾਹਰ ਬੂਰ ਜਾਣਾ ਉਹਦੇ ਵਾਸਤੇ ਲੈ ਕੇ ਜਾਣੀ ਆ ਤਾਂ ਲਓ ਜੀ।
ਦੇਖੋ ਵੀਰੇ।
ਹਾਂ।
ਇਹ ਵੀਰੇ ਆਪਾਂ ਨੂੰ ਪਊਗੀ 499 ਦੀ ਵੀਰੇ।
ਲੈ।
499 ਦੀ।
ਆਫਰ 1100 ਰੁਪਏ ਦੀ ਹੁੱਡੀ ਹੈ ਵੀਰੇ, ਇੱਕ ਇਦੋਂ ਘੱਟ ਲਿਆ ਕੇ ਦਿਖਾ ਦਿਓ।
ਬਾਈ ਪਹਿਲਾਂ ਤਾਂ ਹੈਗਾ ਨਾ ਬਾਈ, ਦੇਖ ਰਹੇ ਆ, ਦੇਖੋ ਧਿਆਨ ਨਾਲ ਹੁੱਡੀ ਦੇਖੋ, ਕੁਆਲਿਟੀ ਚੈੱਕ ਕਰੋ ਹਨਾ।
499
ਤੇ ਆਪਾਂ ਕਿੰਨੇ ਦੀ ਹੁੱਡੀ ਲਈ ਸੀ ਇਹ ਦੇਖ ਲਓ ਬਾਈ, ਜਿਹਦੇ ਪਾਈ ਉਹ ਵੀ ਪਤਾ ਕਰ ਲਿਓ। 499 ਰੁਪਏ ਇੱਕ ਬੰਦਾ ਕਹਿ ਰਿਹਾ ਵਾ, ਤੇ ਦੇਖੋ ਜੈ ਰੇਟ ਆ ਜਮਾ।
ਜਮਾ ਜਾਇਜ਼ ਰੇਟ ਆ ਬਾਈ 499 ਦੇ ਵਿੱਚ ਯਾਰ ਕੋਈ।
ਸੰਤਰੀ ਵਿੱਚ ਇੱਕ ਸੰਤਰੀ ਵੈਂਸ ਵਾਲਾ।
ਆਹ ਵਾਲੀ ਬਾਈ?
ਹਾਂਜੀ, ਇਹ ਸੰਤਰੀ ਇੱਕ ਵੈਂਸ ਵਾਲਾ ਪਿਆ ਦੇਖੋ।
ਆਹ?
ਹਾਂਜੀ, ਆਹ ਪਿਆ, ਥੱਲੇ ਇਹਦਾ ਵਾਈਟ ਪਿਆ, ਯੈਲੋ ਰੰਗ।
ਬਾਈ ਹੁੱਡੀਆਂ ਦਾ ਬਹੁਤ ਪਈਆਂ ਬਾਈ ਦੇ ਕੋਲੇ।
ਚੱਕੋ, ਥੱਲੇ।
ਇਸ ਕਰਕੇ ਬਾਈ ਜਲਦੀ ਜਲਦੀ ਬਾਈ ਦੀ ਮੰਨ ਕੇ ਚਲੋ ਕਿਹੜੀ ਮਦਦ ਵੀ ਕਰੋ ਹਨਾ, ਕਿਉਂਕਿ ਬਾਈ ਨੇ ਦੁਕਾਨ ਇਹ ਖਾਲੀ ਕਰਨੀ ਆ ਤੇ ਜਿਹਨੇ ਸਮਾਨ ਲੈ ਆਣਾ ਤੇ ਗਾਰੰਟੀ ਦੇ ਨਾਲ।
ਕਿੰਨਾ ਸੋਹਣਾ ਯਾਰ।
ਬਾਈ ਡਿਜ਼ਾਈਨ ਬਹੁਤ ਸੋਹਣਾ ਯਾਰ।
ਸਿਰਾ ਗੱਲਬਾਤ ਯਾਰ।
ਜਮਾ।
ਹਲੋ।
ਲੈ।
ਆਹ ਦੇਖੋ, ਲਓ ਚੈੱਕ ਕਰੋ ਬਾਈ।
White
ਆਹ ਤਾਂ ਯਾਰ ਬਾਹਲਾ ਹੀ ਘੈਂਟ। ਇਹ ਕਿੰਨੇ ਦੀ ਬਾਈ?
ਇਹ ਵੀ ਵੀਰੇ 499।
ਬਸ।
ਲੈ ਵੀ 499 ਦੀ ਇਹ ਆ। ਤੇ ਦੇਖੋ ਜੀ, ਮਤਲਬ 1800-1900 ਦੀ ਆਪਾਂ ਨੂੰ ਮਿਲੂ ਅਮਰਦੀਪ ਇਹ।
1800-1900 ਦੀ ਮਿਲੂਗੀ। ਇੱਧਰ ਵੀ ਬਾਈ ਆਹ ਸਟਾਕ ਦੇਖੋ ਯਾਰ ਕਿੰਨਾ ਪਿਆ ਤੇ ਜੀਨਾਂ ਜੂਨਾਂ ਦਾ ਸਟਾਕ ਪਿਆ।
ਜੀਨਾਂ ਦਾ ਵੀਰੇ ਸਾਰੀਆਂ ਕਲੀਅਰ ਹੀ ਕਰਤੀਆਂ, 100 ਪੀਸ ਸੀਗਾ ਵਿੱਚੋਂ ਬਸ 40-50 ਪੀਸ ਰਹਿ ਗਏ ਆ 700 ਦੇ ਹਿਸਾਬ ਨਾਲ।
ਇੱਧਰ ਵੀ ਬਾਈ ਦੇ ਕੋਲ ਸਟਾਕ ਬਾਈ, ਮਾੜਾ ਜਿਹਾ ਮਾਰੀ ਦੇ ਕੈਮਰਾ, ਇੱਧਰ ਵੀ ਸਟਾਕ ਭਰਿਆ ਪਿਆ ਤੁਹਾਡੇ ਵਾਸਤੇ ਹੀ ਆ ਸਾਰਾ ਇਹ, ਤੇ ਬਹੁਤ ਘੱਟ ਤੇ ਬਹੁਤ ਜਾਇਜ਼ ਰੇਟ ਦੇ ਵਿੱਚ ਬਾਈ। ਜਾਇਜ਼ ਰੇਟ ਨਹੀਂ ਕਹਿੰਦੇ ਇਹਨੂੰ, ਬਸ ਘੱਟ ਹੀ ਕਹਿੰਦੇ, ਜਮਾ ਘੱਟ।
ਜਮਾ ਘੱਟ ਰੇਟ।
ਇੱਕ ਤਾਂ ਜਾਇਜ਼ ਹੁੰਦਾ ਗਾ, ਇੱਕ ਜਮਾ ਘੱਟ, ਜਮਾ ਰੇਟ ਘਟਾ ਕੇ ਯਾਰ, ਇਹ ਜਿਹਾ ਰੇਟ ਨਹੀਂ ਤੁਹਾਨੂੰ ਕਿਤੇ ਮਿਲਣਾ।
ਜਾਇਜ਼ ਦਾ ਘੱਟ ਆ ਯਾਰ। ਨੋਟ ਕਰੇਗਾ, ਲੁਧਿਆਣੇ ਦੇ ਵਿੱਚ ਵੀ ਰੇਟ ਹੋਣਾ ਨਹੀਂ।
ਨਹੀਂ, ਲੁਧਿਆਣੇ ਦੇ ਵਿੱਚ ਦੀ ਲੁਧਿਆਣਾ ਛੱਡੋ, ਦਿੱਲੀ ਛੱਡੋ ਯਾਰ, ਮੈਂ ਕਹਿੰਦਾ ਦਿੱਲੀ 'ਚ ਵੀ ਨਹੀਂ ਮਿਲਣਾ ਇਹ ਰੇਟ ਬਾਈ। ਜਿਹੜਾ ਸਮਾਨ ਮਰਜ਼ੀ ਤੁਹਾਨੂੰ ਇੱਥੇ ਜਿਹੜਾ ਕੋਈ ਮਰਜ਼ੀ ਪਿਆ, ਜਿਹੜਾ ਕੋਈ ਮਰਜ਼ੀ ਲੈ ਜਾਓ ਯਾਰ, ਅੱਧ ਤੋਂ ਵੀ ਅੱਧ ਰੇਟ ਦੇ ਵਿੱਚ ਮਿਲੂਗਾ।
ਬਾਕੀ ਹੋਰ ਨਿਗਾਹ ਕਰਾ ਤੁਹਾਨੂੰ।
ਜੀ ਮਾੜਾ ਦਿਖਾ ਦਿਓ ਯਾਰ।
ਆਹ ਦੇਖੋ, ਕੋਟੀ ਦਿਖਾਉਣਾ ਵੀਰੇ ਤੁਹਾਨੂੰ ਮੈਂ, ਦੇਖੋ।
ਹਾਂ।
ਕੋਟੀ ਵੀਰੇ ਤੁਹਾਨੂੰ 200 ਰੁਪਏ ਦੀ ਦੇਖੋ ਲਓ।
ਆਹਾ 200 ਦੀ ਬਾਈ?
ਕੋਟੀ ਯਾਰ, ਲੈ।
ਯਾਰ ਆਹ ਕੋਟੀ 200 ਦੀ ਦੇਈ ਜਾਂਦਾ ਯਾਰ ਬੰਦਾ, ਸਿਰਾ ਯਾਰ।
ਲਓ ਵੀ ਚੈੱਕ ਕਰੋ।
ਲੈ ਵੀਰੇ ਚੱਕ ਲੈ 200 ਦੀ ਕੋਟੀ।
ਜਿਹੜੀ ਮਰਜ਼ੀ ਲੈ ਜਾ 200 ਦੀ ਹੈ।
ਹਾਂ।
ਆ ਬਾਈ 200 ਵਾਲੀਆਂ ਕੋਟੀਆਂ ਚੈੱਕ ਕਰੋ ਵੀ ਤੁਹਾਨੂੰ ਕਿਸੇ ਪਾਸੇ 200 ਦੀ ਲੱਗਦੀਆਂ, 200 ਦੀਆਂ ਸ਼ਰਟਾਂ ਨਹੀਂ ਮਿਲਦੀਆਂ ਬਾਈ ਹੈ।
ਨਹੀਂ ਸਹੀ ਗੱਲ ਆ।
ਆਹ ਦੇਖੋ।
200 ਦੀ ਕੋਟੀ ਯਾਰ, ਲੈ ਦੱਸ।
ਹਾਂ।
ਹਾਂ, ਅੱਪਰ ਆਇਆ ਨਾ ਵੀਰੇ, ਵਧੀਆ ਵਧੀਆ ਚੱਕ ਲਿਆ।
ਲਓ ਜੀ।
ਇਹ ਹੈਗਾ ਵੀਰੇ ਵਾਲੇ
350।
ਆਹ ਦੇਖੋ ਬਾਈ।
ਬੇਦੀ ਮਾਰਕੀਟ ਵਿੱਚ।
ਆਹ ਚੈੱਕ ਕਰੋ, ਕਿੰਨੇ ਦਾ ਬਾਈ ਇਹ?
350 ਦਾ ਵੀਰੇ।
350 ਦਾ ਲੈ।
ਦਾ ਕੋਟ ਵੀਰੇ ਲੈ।
ਲਓ ਜੀ, ਕਮਾਲ ਆ ਯਾਰ।
ਬਈ ਸਾਰਾ ਘੈਂਟ ਲੱਗਿਆ ਕੱਪੜਾ ਅੰਦਰ ਯਾਰ।
ਸਿਰਾ ਅੰਦਰੋਂ ਵੀ ਦਿਖਾ ਦੀ ਬਾਈ, ਆਹ ਦੇਖੋ ਲੈ।
ਲੈ ਕੁਆਲਿਟੀ ਆ ਵੀਰੇ ਇਹ ਅਮਰਦੀਪ।
ਹਾਂ, ਬਾਹਰ ਬੂਰ ਜਾਣ ਵਾਸਤੇ ਬਹੁਤ ਬਾਈ ਲੋੜ ਇਹ ਚੀਜ਼ ਦੀ ਪਊਗੀ।
ਬਹੁਤ ਵਧੀਆ ਸਿਰਾ।
ਸ਼ੇਅਰ ਕਰੋ ਹੁਣ ਦੱਬ ਕੇ ਬਾਈ, ਜੇ ਕਿਸੇ ਨੇ ਆਉਣਾ ਬਾਈ ਐਡਰੈਸ ਇੱਕ ਵਾਰ ਬੋਲ ਦੇ ਵੀ ਕਿਹੜਾ ਐਡਰੈਸ ਆ, ਕਿੱਥੇ।
ਐਡਰੈਸ ਵੀਰੇ ਆਪਣਾ ਬੱਧਨੀ ਕਲਾਂ ਬੇਦੀ ਮਾਰਕੀਟ ਦੇ ਵਿੱਚ ਹੈ।
ਬੇਦੀ ਮਾਰਕੀਟ ਬੱਧਨੀ ਕਲਾਂ ਦੇ ਵਿੱਚ ਆ ਮੌਮ ਡੈਡ ਕਲੈਕਸ਼ਨ। ਤੁਹਾਨੂੰ ਕਿਸੇ ਤੋਂ ਵੀ ਪੁੱਛ ਲਓ ਗਲੀ ਦੇ ਵਿੱਚ ਬੇਦੀ ਮਾਰਕੀਟ ਚ ਆ ਕੇ ਜੀ ਮੌਮ ਡੈਡ ਕਲੈਕਸ਼ਨ ਕਿੱਥੇ ਆ, ਤੁਹਾਨੂੰ ਬੰਦਾ ਛੱਡ ਕੇ ਜਾਊਗਾ ਦੁਕਾਨ ਦੇ ਉੱਤੇ। ਤੇ ਬਾਕੀ ਗੱਲ ਰਹਿ ਗਈ ਬਈ ਜਿਹੜਾ ਸਮਾਨ ਤੁਸੀਂ ਜਿਹੜਾ ਵੀ ਲੈਣਾ ਜਦੋਂ ਮਰਜ਼ੀ ਆ ਜਾਓ ਬਈ, ਸ਼ਾਪ ਖੁੱਲੀ ਹੁੰਦੀ ਹੈ ਜਮਾਂ ਬਾਈ।
ਹਾਂ ਹਾਂ ਵੀਰੇ।
ਹਨਾ ਭਾਈ, ਫੋਨ ਲਾ ਕੇ ਆ ਜਾਓ, ਫੋਨ ਨੰਬਰ ਦਵਾਂਗੇ ਬਾਈ, ਫੋਨ ਨੰਬਰ ਦੇ ਦੇ ਮਾੜਾ ਜਿਹਾ।
ਨੰਬਰ ਵੀਰੇ ਆਪਣਾ 8239 00005।
ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ, ਸ਼ੇਅਰ ਕਰੋ ਦੱਬ ਕੇ। ਹੁਣ ਵੀਰੇ ਧੰਨਵਾਦ ਵੀਰੇ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।